ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਮਹਾਨ ਧਰਤੀ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਪਿੰਡ ਰੋਹੀੜਾ ਵਿਖੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ, ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ ਵੱਡਾ ਘੱਲੂਘਾਰਾ ਕਲੱਬ ਵੱਲੋਂ, ਐਨ ਆਰ I ਵੀਰ, ਇਲਾਕੇ ਦੀਆਂ ਸੰਗਤਾਂ ਵੱਲੋਂ ਅਤੇ ਨਗਰ ਨਿਵਾਈ ਨਗਰ ਨਿਵਾਸੀ ਸੰਗਤਾਂ ਦੇ ਵੱਲੋਂ ਰਲ ਮਿਲ ਕਰਕੇ ਇਹ ਸਤਾਰ੍ਹਵਾਂ ਸਮਾਗਮ ਆ ਜੋ ਛੱਬੀ ਨਵੰਬਰ ਨੂੰ ਲੋੜਵੰਦ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਣੇ ਹਨ।
ਇਹਦੇ ਵਿੱਚ ਆਪਾਂ ਬੱਚਿਆਂ ਨੂੰ ਕੀ ਕੀ ਦੇ ਰਹੇ ਹਾਂ ਐਤਕੀ?
ਬੱਚਿਆਂ ਨੂੰ ਜੀ ਘਰੇਲੂ ਜੋ ਵਰਤੋਂ ਦਾ ਸਮਾਨ ਹੁੰਦਾ, ਜਿਸ ਦੇ ਵਿੱਚ ਪੇਟੀ, ਅਲਮਾਰੀ, ਬੈੱਡ, ਬਿਸਤਰੇ, ਭਾਂਡੇ, ਕੂਲਰ ਅਤੇ ਇਸ ਤੋਂ ਵਿਸ਼ੇਸ਼ ਤੌਰ 'ਤੇ ਕੱਪੜੇ ਧੋਣ ਵਾਲੇ ਮਸ਼ੀਨਾਂ, ਜੋ ਵੀ ਘਰੇਲੂ ਵਰ ਵਰਤੋਂ ਦਾ ਸਮਾਨ ਹੁੰਦਾ ਉਹ ਸਾਰਾ ਹੀ ਦਿੱਤਾ ਜਾਂਦਾ ਅਤੇ ਜੋ ਬਰਾਤਾਂ ਆਉਂਦੀਆਂ ਨੇ ਉਹਨਾਂ ਨੂੰ ਖਾਣ ਪੀਣ ਦਾ ਪ੍ਰਬੰਧ, ਜੋ ਵੀ ਉਹਨਾਂ ਦੇ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ ਉਹ ਕਲੱਬ ਵੱਲੋਂ ਕੀਤਾ ਜਾਂਦਾ ਹੈਗਾ, ਜਿਸ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਵੱਡੇ ਪੱਧਰ 'ਤੇ ਪਹੁੰਚ ਕੇ ਉਹਨਾਂ ਬੱਚੀਆਂ ਨੂੰ ਆਸ਼ੀਰਵਾਦ ਦਿੰਦੀਆਂ ਨੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਕਿੰਨੇ ਵਿਆਹ ਰੱਖੇ ਨੇ ਅੱਜ ਬੱਚਿਆਂ ਦੇ?
ਹੁਣ ਤੱਕ ਸਾਡੇ ਕੋਲੇ ਤਕਰੀਬਨ ਅੱਠ ਪਰਿਵਾਰਾਂ ਦੇ ਨੌ ਆ ਚੁੱਕੇ ਹਨ, ਜੋ ਕਿ ਆਨੰਦ ਕਾਰਜ ਹੀ ਹਨ।
ਕਿੰਨੀਆਂ ਕੁੜੀਆਂ ਦੀ ਆਪਾਂ ਰੱਖਿਆ ਸੀਗਾ ਵੀ ਅੰਦਾਜ਼ਾ ਕਿੰਨੇ ਕੁੜੀਆਂ ਦੇ ਵਿਆਹ?
ਸਾਡਾ ਜੇ ਤਕਰੀਬਨ ਜਦੋਂ ਅਸੀਂ ਮੀਟਿੰਗ ਕੀਤੀ ਸੀ, ਸਾਡਾ ਗਿਆਰਾਂ ਕੁ ਦਾ ਟਾਰਗੇਟ ਸੀਗਾ ਅਤੇ ਸਾਡਾ ਅੱਠ ਕੁ ਨੌ ਸਾਡੇ ਕੋਲ ਆ ਚੁੱਕੇ ਹਨ। ਜੇ ਕੋਈ ਵੀ ਜ਼ਰੂਰਤਮੰਦ ਪਰਿਵਾਰ ਹੋਊਗਾ ਉਹਦਾ ਵੀ ਅਸੀਂ ਐਂਟਰ ਕਰ ਸਕਦੇ ਹਾਂ। ਜੇਕਰ ਕਹਿ ਦਈਏ ਵੀ ਹੁਣ ਦੋ ਚਾਰ ਦਿਨ ਪਹਿਲਾਂ ਲੈ ਕੇ ਆ ਜਾਊਗਾ, ਫਿਰ ਉਹਦੇ 'ਚ ਮਾਫੀ ਚਾਹੁੰਦੇ ਹਾਂ, ਉਹ ਅਸੀਂ ਉਹਦੇ 'ਚ ਨਹੀਂ ਕਰ ਸਕਦੇ ਹੈਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ ਪ੍ਰਧਾਨ ਬਲਵਿੰਦਰ ਸਿੰਘ ਜੀ ਤੇ ਨਾਲ ਸਾਡੇ ਫੌਜੀ ਸਾਹਿਬ ਖੜੇ ਨੇ, ਹੋਰ ਵੀ ਪਤਵੰਤੇ ਸੱਜਣ ਖੜੇ ਨੇ। ਬਹੁਤ ਵੱਡੀ ਗੱਲ ਆ ਕਿਉਂਕਿ ਕਾਫੀ ਸਾਲਾਂ ਤੋਂ ਇਹ ਜਿਹੜਾ ਸਮਾਗਮ ਚੱਲਦਾ ਆਉਂਦਾ, ਇਹਨਾਂ ਦੇ ਲੋੜਵੰਦ ਬੱਚਿਆਂ ਦੇ ਵਿਆਹ ਰੱਖੇ ਜਾਂਦੇ ਨੇ ਤੇ ਜ਼ਰੂਰ ਜੇ ਕਿਸੇ ਬੇਟੀ ਦਾ ਵਿਆਹ ਕਰਨ ਯੋਗ ਹੈਗੀ ਆ ਤਾਂ ਤਕਰੀਬਨ ਵੀ ਹਜੇ ਦਿਨ ਪਏ ਨੇ ਪੰਜ ਦਸ ਦਿਨ, ਤੇ ਤੁਸੀਂ ਕਰ ਸਕਦੇ ਹੋ। ਸੰਪਰਕ ਨੰਬਰ ਇਹਨਾਂ ਦਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।